ਅੱਜ ਅਗਰ ਬਾਬਾ ਹਵਾਰਾ ਬਾਹਰ ਆ ਜਾਂਦਾ ਤੇ ਮਹੀਨੇ ਬਾਅਦ ਉਹਨੇ ਸਰਕਾਰ ਨੇ ਕਹਿਣਾ ਇਹ ਵੀ ਸਰਕਾਰੀ ਹੈ। ਸੋ ਇਹ ਬਲੀਆਂ ਭਾਲਦੇ ਨੇ, ਇਹ ਕੁਰਬਾਨੀਆਂ ਭਾਲਦੇ ਤਾਂ ਕਿ ਉਹਨਾਂ ਦੇ ਰੋਟੀਆਂ ਸੇਕ ਸਕਣ ਆਪਣੀਆਂ। ਨਹੀਂ ਤਾਂ ਜਿਵੇਂ ਅਗਰ ਰਾਤ ਨੂੰ 12 ਵਜੇ ਸੁਪਰੀਮ ਕੋਰਟ ਖੁੱਲ੍ਹ ਸਕਦੀ ਹੈ ਕਿਸੇ ਅੱਤਵਾਦੀ ਵਾਸਤੇ, ਮੁਸਲਮਾਨ ਅੱਤਵਾਦੀ ਵਾਸਤੇ, ਰਿਹਾਈ ਵਾਸਤੇ, ਤੇ ਕੀ ਸਾਡੇ ਦਮ ਨਹੀਂ ਹੈਗਾ? ਜਿੰਨਾ ਪੈਸਾ ਸਿੱਖਾਂ ਕੋਲ ਹੈ, ਉਹ ਵੀ ਕੁਛ ਵੀ ਕਰ ਸਕਦੇ, ਪਰ ਇਹਨਾਂ ਕਰਨਾ ਨਹੀਂ ਹੈ। ਜੇ ਇਹਨਾਂ ਨੂੰ ਕਹੋ ਵਕੀਲ ਵੱਡੇ ਕਰ ਰੱਖੋ, ਨਹੀਂ ਰੱਖਣਗੇ। ਫੰਡ ਇਕੱਠੇ ਕਿਉਂ ਫੰਡ ਇਕੱਠੇ ਕਰੋ? ਇੱਕ ਬੰਦਾ ਜਿਹੜਾ 562 ਕਰੋੜ ਪਾਕਿਸਤਾਨ ਦੇ ਦਿੰਦਾ ਹੈ, ਕੀ ਉਹ ਸਿਰਫ 100 ਕਰੋੜ ਜਾਂ 50 ਕਰੋੜ ਲਾ ਕੇ ਤੇ ਆਪਣੇ ਬੰਦੀ ਸਿੰਘ ਬਾਹਰ ਨਹੀਂ ਕਢਾ ਸਕਦਾ? ਇਹ ਤੁਹਾਨੂੰ ਹਾਈ ਕੋਰਟ ਜਾਣ ਦੀ, ਰਾਜਪਾਲ ਨੇ ਤੁਹਾਡਾ ਕੰਮ ਕਰ ਦੇਣਾ।
ਜਦੋਂ ਹਿੰਦੂ ਜਾਂ ਮੁਸਲਮ ਦੀ ਗੱਲ ਕਰ ਲਈਏ, ਉਹਨਾਂ ਦੇ ਵਕੀਲ ਹੁੰਦੇ ਨੇ, ਉਹਨਾਂ ਕੋਲ ਮਹਿੰਗੀਆਂ ਗੱਡੀਆਂ ਨੇ, ਪੂਰੀ ਕਹਿ ਲਈਏ ਵੀ ਆਲੀਸ਼ਾਨ ਜ਼ਿੰਦਗੀ ਹੈ, ਪਰ ਜੇਕਰ ਸਿੱਖਾਂ ਦੇ ਵਕੀਲਾਂ ਦੀ ਗੱਲ ਆਉਂਦੀ ਹੈ, ਕੋਈ ਝੁੱਗੀਆਂ 'ਚ ਰਹਿ ਰਿਹਾ ਹੈ, ਕੋਈ ਰੋਟੀ ਨੂੰ ਤਰਸ ਰਿਹਾ ਹੈ, ਐਦਾਂ ਕਿਉਂ ਹੈ?
ਕਿਉਂਕਿ ਸਿੱਖਾਂ ਦੀ ਨੀਤ ਮਾੜੀ ਹੈ। ਇਹ ਧਰਮ ਪ੍ਰਤੀ ਵਫਾਦਾਰ ਨਹੀਂ ਹੈਗੇ। ਇਹ ਆਪਣੀ ਸਿਆਸਤ ਪ੍ਰਤੀ, ਆਪਣੀ ਜ਼ਮੀਨ ਪ੍ਰਤੀ, ਆਪਣੇ ਪੰਥ ਪ੍ਰਤੀ, ਆਪਣੇ ਗੁਰੂਆਂ ਪ੍ਰਤੀ ਇਹ ਵਫਾਦਾਰ ਨਹੀਂ ਹੈਗੇ। ਜੇ ਤਾਂ ਇਹ ਵਫਾਦਾਰ ਹੋ ਗਏ, ਸਾਰੇ ਕੰਮ ਹੋ ਜਾਣਗੇ। ਕਿੱਥੇ ਪੈਸਾ ਘੱਟ ਹੈ? ਕਰੋੜ ਦੇ ਲੰਗਰ ਲੱਗਦੇ ਆ, ਹੁਣ ਅਰਬਾਂ ਦੇ ਲੰਗਰ ਲੱਗਣਗੇ ਦੇਖੋ। ਤੇ ਕੀ ਇਹ ਕੋਈ ਵਕੀਲ ਵੱਡਾ ਨਹੀਂ ਖੜਾ ਕਰ ਸਕਦੇ? ਕੀ ਰਾਮ ਜੇਠਮਲਾਨੀ ਸਿੱਖਾਂ ਤੇ ਲੜ ਸਕਦਾ? ਮੈਂ ਕਈਆਂ ਵਕੀਲਾਂ ਨਾਲ ਗੱਲ ਕੀਤੀ ਹੈ ਵੀ ਭਾਈ ਜਗਤਾਰ ਸਿੰਘ ਹਵਾਰੇ ਬਾਰੇ, ਹੋਰ ਬੰਦੀ ਸਿੰਘਾਂ ਬਾਰੇ ਨਾ।
ਇੱਥੋਂ ਤੱਕ ਕਿ ਜੋ ਸਿੱਖ ਵਕੀਲ ਨੇ ਉਹਨਾਂ ਦੇ ਦਮਾਲੇ ਤੱਕ ਉਤਾਰ ਦਿੱਤੇ ਗਏ, ਉਹ ਵੀ ਕੋਰਟ ਕਚਹਿਰੀਆਂ ਦੇ ਵਿੱਚ।
ਕਿਉਂਕਿ ਇਹਨਾਂ ਨੂੰ ਪਤਾ ਸਿੱਖਾਂ ਪਿੱਛੇ ਕੋਈ ਨਹੀਂ ਹੈਗਾ। ਸਿੱਖਾਂ ਦੀ ਆਦਤ ਪਤਾ ਕੀ ਆ? ਸੋਮਵਾਰ ਮੁੱਦਾ ਖੜਾ ਕਰਨਾ, ਸ਼ੁੱਕਰਵਾਰ ਤੱਕ ਭਖਾਉਣਾ, ਸ਼ਨੀਵਾਰ ਛੁੱਟੀ, ਸੋਮਵਾਰ ਫਿਰ ਨਵਾਂ ਮੁੱਦਾ। ਤੁਸੀਂ ਆਪਣੀ ਫੇਸਬੁੱਕ ਚੈੱਕ ਕਰ ਲਓ, ਏਦਾਂ ਨਹੀਂ ਹੁੰਦਾ। ਹਾਰਾ ਹੀ ਨਾ ਲੱਗਾ ਸਾਰਾ ਪੰਜਾਬ ਡੁੱਬ ਗਿਆ, ਫਿਰ ਲੱਗਾ ਸਾਰੇ ਪੰਜਾਬ ਭਈਏ ਆ ਗਏ, ਫਿਰ ਲੱਗਾ ਸਾਰੇ ਬੱਚੇ ਚੁੱਕੇ ਗਏ, ਫਿਰ ਲੱਗਾ ਸਾਰੇ ਬੱਚੇ ਨਸ਼ਿਆਂ 'ਚ ਮਰ ਗਏ। ਹਫਤੇ ਹਫਤੇ ਗੇਮ ਖਤਮ ਹੋ ਜਾਂਦੀ ਹੈ।
ਜਿਹੜਾ ਇੱਕ ਨਿਸ਼ਾਨ ਥੱਲੇ ਇਕੱਠੇ ਹੋਣ ਦੀ ਗੱਲ ਕਰਦੇ ਨੇ, ਉਹ ਕਿਉਂ ਨਹੀਂ ਹੁੰਦੇ? ਠੀਕ ਹੈ, ਕੁਝ ਹੱਦ ਤੱਕ ਹੁੰਦੇ ਵੀ ਨੇ, ਪਰ ਹਰ ਕਿਸੇ ਨੂੰ ਇਹ ਵੀ ਹੁੰਦਾ ਮੇਰਾ ਬਾਟਾ ਉੱਚਾ ਰਵੇ, ਮੇਰਾ ਚੁੱਲ੍ਹਾ ਚੱਲਦਾ ਰਵੇ।
ਜਿਹੜੇ ਨਿਸ਼ਾਨ ਦੀ ਗੱਲ ਕਰਦੇ ਆ, ਜਿਹੜਾ ਕੇਸਰੀ ਨਿਸ਼ਾਨ ਸੀ, ਉਹਦੇ ਜਾ ਕੇ ਭਗਵੰਤ ਮਾਨ ਦੀ ਪੱਗ ਦੇ ਨਾਲ ਦਾ ਕਰਤਾ। ਕਿਹਨੇ ਕੀਤਾ? ਕੀ JATHEDAR ਰਘਬੀਰ ਸਿੰਘ?